ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਜੋ ਆਉਣ ਵਾਲੀਆਂ ਵੀਡੀਓ ਨੇ ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਮਿਲੇ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੇ ਇੱਕ ਰਿਕੁਐਸਟ ਹੈ ਜੀ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ ਤੇ ਲਾਈਕ ਸ਼ੇਅਰ ਕਮੈਂਟ ਵੀ ਜਰੂਰ ਕਰਿਆ ਕਰੋ ਜੀ। ਹਾਂਜੀ, ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਵਾਲੇ ਜਿਹੜੇ ਆਪਾਂ ਸੂਟ ਲੈ ਕੇ ਆਏ ਉਹ ਥੋੜੇ ਪਾਰਟੀ ਵੇਅਰ ਨੇ ਤੇ ਬਹੁਤ ਸੋਹਣੇ ਸੂਟ ਨੇ, ਪਿਉਰ ਵਿਸਕੋਸ organza ਦੇ ਸੂਟ ਨੇ ਜੀ। ਪਿਉਰ ਵਿਸਕੋਸ organza ਦੇ ਸੂਟ ਨੇ, ਬਹੁਤ ਸੋਹਣਾ ਸਟਾਫ ਹੈਗਾ ਤੇ ਬਹੁਤ ਸੋਹਣੇ ਸੂਟ ਨੇ। ਥੋੜਾ ਪਿੱਛੇ ਕਰ ਲਓ ਕੈਮਰਾ ਜਿਹੜਾ ਸਾਰਾ ਸੂਟ ਵਿਦ ਵਰਕ ਆ ਜੀ, ਨਾਲ ਇਹਦੇ ਉੱਪਰ ਵਰਕ ਵੀ ਹੋਇਆ ਹੋਇਆ ਹੈਗਾ ਤੇ ਬਹੁਤ ਸੋਹਣੇ ਸੂਟ ਨੇ। ਬਹੁਤ ਸੋਹਣਾ ਫਲਾਵਰ ਬਣਿਆ ਹੋਇਆ ਘੇਰੇ ਤੇ, ਤੇ ਆ ਇਹਦੀਆਂ ਸਾਈਡ ਤੋਂ ਬਾਹਾਂ ਬਣਨਗੀਆਂ ਜੀ। ਤੇ ਬਹੁਤ ਸੋਹਣਾ ਨਾ ਲਾਈਟ ਜਿਹਾ ਕਲਰ ਹੈਗਾ, ਮਸਤ ਇਹ ਹੈਗਾਗਾ, ਨਾ ਤਾਂ ਇਹ ਕਰੀਮ ਜਿਹਾ ਕਲਰ ਆ ਤੇ ਨਾ ਹੀ ਇਹ ਲੈਮਨ ਹੈਗਾ, ਵੀ ਮੱਧਮ ਜਿਹਾ ਕਲਰ ਆ ਵਿਚਾਲੇ ਇਹਦਾ। ਬਹੁਤ ਸੋਹਣਾ ਕਲਰ ਹੈਗਾ, ਬਹੁਤ ਸੋਹਣੇ ਸੂਟ ਜਿਹੜੇ ਬਣ ਕੇ ਰੈਡੀ ਹੋਊਗਾ। ਤੇ ਪ੍ਰਾਈਜ਼ ਹੈਗਾ ਜੀ ਇਹਦਾ ਸਾਢੇ ਛੱਬੀ ਸੌ ਰੁਪਿਆ। ਆਹ ਲਓ ਜੀ, ਆਹ ਇਹਦਾ duptta ਹੈਗਾ। ਕੋਈ ਐ ਨਹੀਂ ਵੀ ਦੁਪੱਟੇ ਬਾਹਲੇ ਤਿਲਕਣੇ ਨੇ, ਵਧੀਆ ਸੋਹਣੇ ਦੁਪੱਟੇ ਬਣੇ ਹੋਏ ਨੇ ਤੇ ਪਾਰਟੀ ਵੇਅਰ ਸੂਟ ਹੈਗਾ। ਜਿੱਦਾਂ ਹੁਣ ਮੂਹਰੇ ਮੌਸਮ ਆ ਜਿੱਦਾਂ ਦਾ, ਹੁਣ ਪਾਉਣ ਵਾਲੇ ਸੂਟ ਨੇ, ਨਾ ਡਾਰਕ ਨੇ ਨਾ ਲਾਈਟ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਵਧੀਆ ਵਿੱਚ ਸੋਹਣਾ ਆ ਰਿਹਾ ਹੈਗਾ ਸੂਟ, ਜਮਾ ਸੇਮ ਹੀ ਆ ਰਿਹਾ, ਜਿੱਦਾਂ ਦਾ ਸੂਟ ਹੈਗਾ ਉਦਾਂ ਦਾ ਹੀ ਵੀਡੀਓ ਦੇ ਵਿੱਚ ਦਿਖ ਰਿਹਾ ਹੈਗਾ।
ਸੇਮ।
ਬਹੁਤ ਸੋਹਣੇ ਸੂਟ ਨੇ ਜੀ। ਕਈ ਭੈਣਾਂ ਬਰੀਕ ਬੂਟੀ ਦਾ ਸੂਟ ਕਹਿੰਦੇ ਆ, ਇਹ ਬਰੀਕ ਬੂਟੀ ਦੇ ਸੂਟ ਬਣ ਜਾਊਗਾ। ਕਿਸੇ ਨੂੰ ਪਸੰਦ ਆ ਵੀ ਬਰੀਕ ਹੋਵੇ ਬੂਟੀ, ਬਰੀਕ ਬੂਟੀ ਦੇ ਸੂਟ ਆ, ਬਹੁਤ ਸੋਹਣਾ ਸੂਟ ਹੈਗਾ। ਅਗਲਾ ਕਲਰ ਹੈਗਾ ਜੀ ਇਹਦੇ ਵਿੱਚ, ਇੱਕ ਮਹਿੰਦੀ ਸ਼ੇਡ ਚ ਆਊਗਾ ਸੂਟ, ਮਹਿੰਦੀ ਸ਼ੇਡ ਹੈਗਾ, ਲਾਈਟ ਡਾਰਕ ਜਿਹਾ, ਇਹ ਵੀ ਬਹੁਤ ਸੋਹਣਾ ਹੈਗਾ। ਸਾਰੇ ਸੂਟਾਂ ਦਾ ਪ੍ਰਿੰਟ ਥੋੜਾ ਬਰੀਕ ਹੀ ਹੈਗਾ, ਇਹ ਸੂਟ ਦਾ ਵੀ ਪ੍ਰਿੰਟ ਬਰੀਕ ਹੀ ਆ। ਥ੍ਰੈਡ ਵਰਕ ਹੈ ਜੀ ਘੇਰੇ ਤੇ, ਆ ਇਹਦਾ ਘੇਰਾ ਬਣਿਆ ਹੋਇਆ ਹੈਗਾ ਬਹੁਤ ਸੋਹਣਾ ਤੇ ਬਹੁਤ ਸੋਹਣੀ ਇਹਦੀ ਗੁੰਦਮੀ ਗੁੰਦਮੀ ਜਿਹੜੀ ਜਿਹੜਾ ਵਰਕ ਹੋਇਆ ਹੋਇਆ ਹੈਗਾ। ਤੇ ਆ ਇਹਦੀ ਖੁੱਲੇ ਡੁੱਲੇ ਸੂਟ, ਜਿੰਨੇ ਮਰਜ਼ੀ ਲੰਬਾ ਬੰਦਾ ਹੋਵੇ ਜਾਂ ਲੇਡੀਜ਼ ਹੋਵੇ ਜਿੰਨੀ ਮਰਜ਼ੀ ਲੰਬੀ, ਵਧੀਆ ਸੂਟ ਖੁੱਲੇ ਡੁੱਲੇ ਬਣਨਗੇ। ਮੈਂ ਕਿਹਾ ਬੰਦਾ ਬੰਦੇ ਤਾਂ ਪਾਉਂਦੇ ਨਹੀਂ।
ਅਸੀਂ ਜਿੰਨੀ ਮਰਜ਼ੀ ਲੰਬੀ ਹੋਵੇ ਭੈਣ, ਸੂਟ ਆ ਜਿਹੜਾ ਉਹਨਾਂ ਦਾ ਬਣ ਕੇ ਰੈਡੀ ਹੋਊਗਾ। ਤੇ ਆਹ ਹੈਗੀ ਹੈ ਜੀ ਇਹਦੀ ਬੈਕ, ਇੱਦਾਂ ਬੈਕ ਬਣੂਗੀ ਜੀ ਇਹਦੀ। ਬਹੁਤ ਸੋਹਣੇ ਸੂਟ ਨੇ। ਤੇ ਆਹ ਇਹਦੇ ਨਾਲ ਹੈਗਾ ਜੀ, ਇਹ ਲਾਈਟ ਮਹਿੰਦੀ ਜਿਵੇਂ ਸਕਿਨ ਜਿਹਾ ਕਲਰ ਉਵੇਂ ਜਿਹਾ ਹੈਗਾ, ਲਾਈਟ ਮਹਿੰਦੀ ਜਿਹਾ, ਬਹੁਤ ਸੋਹਣਾ ਕਲਰ ਹੈਗਾ। ਤੇ ਆਹ ਹੈਗੀ ਹੈ ਜੀ ਇਹਦੀ ਦੁਪੱਟਾ, ਚੁੰਨੀ ਇਹਦੀ, ਦੁਪੱਟਾ ਇਹਦਾ। ਲਓ ਜੀ, ਦੁਪੱਟਾ ਵੀ ਬਹੁਤ ਸੋਹਣਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈਗਾ, ਬਹੁਤ ਸੋਹਣੇ ਇਹਦੇ ਵਿੱਚ ਇਹਦੇ ਕਲਰ ਨੇ ਤੇ ਬਹੁਤ ਸੋਹਣਾ ਲੱਗ ਰਿਹਾ ਹੈਗਾ। ਸੋਹਣਾ ਲੱਗਦਾ?
ਹਾਂਜੀ।
ਲਓ ਜੀ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਆ ਤੁਸੀਂ ਦੇ ਸਕਦੇ ਹੋ। ਛੱਬੀ ਸੌ ਰੁਪਏ ਪ੍ਰਾਈਜ਼ ਆ। ਪਿਉਰ ਵਿਸਕੋਸ organza ਦਾ ਜਿਹੜੇ ਇਹ ਸੂਟ ਨੇ, ਵਿਦ ਮਸਲੀਨ ਦੀਆਂ ਇਹਦੇ ਨਾਲ ਸਲਵਾਰਾਂ ਲੱਗੀਆਂ ਹੋਈਆਂ ਨੇ ਜੀ। ਤੇ ਵਿਦਆਊਟ ਜਿਹੜੀ ਸ਼ਿਪਿੰਗ ਤੋਂ, ਸ਼ਿਪਿੰਗ ਜਿਹਦੀ ਬਿਲਕੁਲ ਫ੍ਰੀ ਹੈ ਜੀ। ਛੱਬੀ ਸੌ ਰੁਪਿਆ ਪ੍ਰਾਈਜ਼। ਆਹ ਸੂਟ ਹੈਗਾ ਜਿਹੜਾ ਅਗਲਾ ਦਿਖਾ ਰਹੇ ਹਾਂ ਤੁਹਾਨੂੰ, ਇਹ ਬਲੈਕ ਨਹੀਂ ਹੈਗਾ ਜੀ। ਵੈਸੇ ਇਹ ਮੈਨੂੰ ਲੱਗਦਾ ਵੀ ਬਲੈਕ ਦਿਸਦਾ ਜ਼ਿਆਦਾ, ਬਟ ਬਲੈਕ ਨਹੀਂ ਹੈਗਾ। ਥੋੜਾ ਜਿਹਾ ਨਾ ਵੀ ਨਾ ਤਾਂ ਇਹ ਮਹਿੰਦੀ, ਹਾਂ ਸੌਰੀ, ਨਾ ਤਾਂ ਇਹ ਹਰਾ ਰੰਗ ਆ, ਨਾ ਇਹ ਬਲੂ, ਪਤਾ ਨਹੀਂ ਕਿਵੇਂ ਜੇ, ਨਾ ਇਹ ਬਲੈਕ ਨਹੀਂ ਹੈਗਾ, ਬਟ ਗ੍ਰੇ ਬਲੈਕ ਜਿਹਾ ਕਲਰ ਹੈ ਇਹ, ਗ੍ਰੇ ਬਲੈਕ ਜਿਹਾ ਹੁੰਦਾ ਜਿਹੜਾ ਉਹ ਵਾਲਾ। ਤੇ ਇਹਦੇ ਵੀ ਆਹ ਘੇਰੇ ਤੇ ਹੋ ਗਿਆ ਜਿਹੜਾ ਥ੍ਰੈਡ ਵਰਕ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੈਗਾ। ਤੇ ਜਿਹੜਾ ਇਹਦੀ ਬੈਕ ਆ ਉਹ ਇਦਾਂ ਬਣੂਗੀ। ਤੇ ਆਹ ਬਾਹਾਂ ਬਣਨਗੀਆਂ, ਬਾਹਾਂ ਦੀ ਛੋਟੀ ਬੂਟੀ ਦਿੱਤੀ ਹੋਈ ਆ। ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਵੀ ਪਾਏ ਸੂਟ ਬਹੁਤ ਸੋਹਣੇ ਬਣਨਗੇ ਜਦੋਂ ਬਣ ਕੇ ਰੈਡੀ ਹੋ ਗਏ। ਤੇ ਪਿਉਰ ਵਿਸਕੋਸ organza ਗਾ ਤੇ ਦੁਪੱਟਾ ਤਾਂ ਕਿਆ ਹੀ ਬਾਤਾਂ ਨੇ, ਉਸ ਤੋਂ ਵੀ ਸੋਹਣਾ ਜੀ। ਲਓ ਜੀ, ਬਹੁਤ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ ਦੁਪੱਟੇ ਆ, ਜਿੱਦਾਂ ਮਰਜ਼ੀ ਲਈ ਜਾਇਓ। ਤੇ ਛੱਬੀ ਸੌ ਰੁਪਿਆ ਪ੍ਰਾਈਜ਼ ਆ ਪਿਉਰ ਵਿਸਕੋਸ organza ਦਾ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਤੇ ਅਗਲਾ ਸੂਟ ਹੈਗਾ ਜੀ, ਇਹ ਅਲੱਗ-ਅਲੱਗ ਪ੍ਰਾਈਸ ਦੇ ਸੂਟ ਰਹਿਣਗੇ ਜੀ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀ ਜਿਹੜਾ ਵੀ ਵੀਡੀਓ ਦੇਖ ਰਹੇ ਨੇ, ਪਲੀਜ਼ ਰਿਕੁਐਸਟ ਆ ਜੀ ਸਾਰਿਆਂ ਨੂੰ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੀ ਪਲੀਜ਼, ਸਾਰਿਆਂ ਨੂੰ ਰਿਕੁਐਸਟ ਆ। ਤੇ ਆਹ ਹੈਗੀ ਆ ਜੀ ਅਗਲਾ ਸੂਟ, ਇਹ ਹੈਗਾ ਜਾਮ ਕਾਟਨ ਚ, ਫਲਕ ਦਾ ਸੂਟ ਹੈ ਇਹ ਜਾਮ ਕਾਟਨ ਚ, ਇਹ ਵੀ ਬਹੁਤ ਸੋਹਣਾ ਗਾ। ਤੇ ਇਹਦਾ ਦੁਪੱਟਾ ਗਾ, ਜਾਮ ਕਾਟਨ ਦਾ ਸੂਟ ਆ। ਸ਼ਿਪਿੰਗ ਇਹਦੀ ਬਿਲਕੁਲ ਫ੍ਰੀ ਰਹੂਗੀ। ਦੁਪੱਟਾ ਖੁੱਲਾ ਡੁੱਲਾ ਗਾ, ਬਹੁਤ ਸੋਹਣਾ ਦੁਪੱਟਾ।
ਤੇ ਪ੍ਰਾਈਜ਼ ਹੈਗਾ ਇਹਦਾ ਸਾਢੇ ਚੌਦਾਂ ਸੌ, ਸਾਡਾ ਸਾਢੇ ਚੌਦਾਂ ਸੌ ਰੁਪਏ ਇਹਦਾ ਪ੍ਰਾਈਜ਼ ਹੈ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈਗੀ ਇਹਦੀ। ਤੇ ਅਗਲਾ ਸੂਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਹੈਗੇ ਜੀ ਪਿਓਰ ਚ, ਪਿਉਰ ਮਸਲੀਨ ਚ ਸੂਟ ਨੇ। ਮਸਲੀਨ ਹੀ ਦੁਪੱਟਾ, ਮਸਲੀਨ ਹੀ ਸੂਟ ਨੇ। ਇਹਦੇ ਨਾਲ ਦੇ ਸੂਟ ਆਪਾਂ ਪਹਿਲਾਂ ਵੀ ਬਹੁਤ ਸਾਰੇ ਸੇਲ ਕਰ ਚੁੱਕੇ ਆਂਗੇ। ਤੇ ਇਹਦੇ ਨਾਲ ਇਹ ਸਾਢੇ ਤਿੰਨ ਮੀਟਰ ਦਾ ਸੂਟ ਆਊਗਾ ਜੀ। ਸਾਢੇ ਤਿੰਨ ਮੀਟਰ ਹੀ ਹੈ ਨਾ ਇਹ? ਪਹਿਲਾਂ ਤਾਂ ਸਾਢੇ ਤਿੰਨ ਸੀ ਮੈਨੂੰ ਲੱਗਦਾ ਸ਼ਾਇਦ ਹੁਣ, ਹਾਂ ਸਾਢੇ ਤਿੰਨ ਹੀ ਹੈ।
ਸਾਢੇ ਤਿੰਨ ਹੀ।
ਸਾਢੇ ਤਿੰਨ ਮੀਟਰ ਦਾ ਸੂਟ ਰਹੂਗਾ ਜੀ ਇਹ ਵੱਡੇ ਪੰਨੇ ਦਾ, ਤੇ ਬਹੁਤ ਸੋਹਣਾ ਸੂਟ ਹੈਗਾ। ਤੇ ਪ੍ਰਾਈਜ਼ ਹੈਗਾ ਜੀ ਇਹਦਾ ਸਾਢੇ ਸੋਲਾਂ ਸੌ ਰੁਪਿਆ। ਪਹਿਲਾਂ ਵੀ ਆਪਾਂ ਇਸੇ ਪ੍ਰਾਈਸ ਤੇ ਵੇਚਿਆ ਇਹ ਸੂਟ, ਬਟ ਅਸੀਂ ਕਈਆਂ ਹੋਰ ਅਸੀਂ ਇੱਕ ਦੋ ਵੀ ਜਿਵੇਂ ਆਪਾਂ ਦੁਕਾਨ ਤੋਂ ਲੈਣ ਜਾਂਦੇ ਆ, ਉੱਥੇ ਇਹ ਸੂਟ ਸਾਢੇ ਛੱਬੀ ਸੌ ਦਾ ਮਿਲ ਰਿਹਾ ਜੀ। ਬਹੁਤ ਵੀ ਮਹਿੰਗਾ ਹੀ ਲੱਗਿਆ ਮੈਨੂੰ ਖੁਦ ਨੂੰ। ਤੇ ਬਹੁਤ ਸੋਹਣਾ ਸੂਟ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋਗੇ। ਬਹੁਤ ਸੋਹਣਾ ਸੂਟ ਹੈਗਾ। ਤੇ ਆਹ ਇਹਦਾ ਦੁਪੱਟਾ, ਖੁੱਲੇ ਡੁੱਲੇ ਪਿਓਰ ਦੇ ਪਿਉਰ ਮਸਲੀਨ ਦੇ ਦੁਪੱਟੇ ਨੇ। ਬਾਕੀ ਤੁਹਾਡੇ ਘਰ ਆਊਗਾ, ਤੁਹਾਨੂੰ ਪਤਾ ਲੱਗੂਗਾ ਵੀ ਸੂਟ ਬਹੁਤ ਜ਼ਿਆਦਾ ਸੋਹਣਾ ਗਾ। ਸਾਢੇ ਸਾਢੇ ਸੋਲਾਂ ਸੌ ਰੁਪਏ ਇਹਦਾ ਪ੍ਰਾਈਜ਼ ਆ। ਜਮਾ ਮੁੱਠੀ ਚ ਆਉਂਦਾ ਜੀ ਸੂਟ, ਬਹੁਤ ਸੋਹਣਾ ਸੂਟ ਹੈਗਾ। ਤੇ ਇੱਕ ਕਲਰ ਇਹਦੇ ਵਿੱਚ ਹੋਰ ਆ, ਦੋ ਕਲਰ ਨੇ ਸੂਟ 'ਚ। ਅਗਲਾ ਕਲਰ ਹੈਗਾ ਜੀ ਮਸਤ ਯੈਲੋ ਜਾਂ ਮਸਟਰਡ ਯੈਲੋ,
ਮਸਟਰਡ
ਮਸਟਰਡ ਕਲਰ ਹੈ ਜੀ ਅਗਲਾ। ਇਹ ਵੀ ਬਹੁਤ ਸੋਹਣਾ ਹੈਗਾ, ਦੇਖੋ ਜੀ, ਬਹੁਤ ਸੋਹਣਾ ਕਲਰ ਹੈਗਾ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਪਿਉਰ ਮਸਲੀਨ ਸਿਲਕ ਦੇ ਸੂਟ ਨੇ, ਸਾਢੇ ਸੋਲਾਂ ਸੌ ਰੁਪਿਆ ਪ੍ਰਾਈਜ਼ ਆ। ਜਿੱਥੇ ਮਰਜ਼ੀ ਪਾਰਟੀ ਵੇਅਰ ਸੂਟ ਬਣ ਕੇ ਰੈਡੀ ਹੋ ਜਾਓ, ਜਿਵੇਂ ਮਰਜ਼ੀ ਵੇਅਰ ਕਰੀ ਜਾਇਓ। ਬਾਕੀ ਗਰਮੀ 'ਚ ਇਹੀ ਸੂਟ ਚੱਲਦੇ ਨੇ, ਸਭ ਨੂੰ ਪਤਾ ਹੀ ਹੈ ਨਾ। ਤੇ ਆ ਇਹਦਾ ਦੁਪੱਟਾ ਜੀ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ ਇਹਦਾ, ਘੈਂਟ ਗੱਲਬਾਤ ਆ ਦੁਪੱਟੇ ਦੀ ਵੀ। ਖੁੱਲੇ ਡੁੱਲੇ ਦੁਪੱਟੇ ਰਹਿਣਗੇ ਜੀ ਸਾਰੇ। ਲਓ ਜੀ, ਬਹੁਤ ਸੋਹਣੇ ਖੁੱਲੇ ਡੁੱਲੇ ਦੁਪੱਟੇ ਨੇ। ਤੇ ਅੱਜ ਮੈਨੂੰ ਲੱਗਦਾ ਮੈਂ ਜ਼ਿਆਦਾ ਹੀ ਬੋਲ ਲਿਆ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਜਿਹੜੇ ਸੂਟ ਆ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਮੈਸੇਜ ਕਰਦੇ ਹੋ ਉਦੋਂ ਸਕਿੱਪ ਮੈਨੂੰ ਪਤਾ ਹੁੰਦਾ ਵੀ ਵੀਡੀਓ ਸਕਿੱਪ ਕੀਤੀ ਹੋਈ ਹੈਗੀ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।